ਇਹ ਹੀ ਤੇਲ ਸਾਰੇ ਚੰਗੀ ਤਰ੍ਹਾਂ ਲਾ ਦੇ।
ਹਾਂ ਮੰਮੀ, ਬਸ ਮੈਂ ਸਾਰੇ ਹੀ ਬਸ ਲਾਈ ਜਾਂਦੀ ਆ ਥੋੜੇ ਜਿਹੇ।
ਹੋਰ ਤੇ ਮੈਂ ਕਦੀ ਕੁਛ ਲਾਇਆ ਨੀਗਾ ਤੇ ਮੇਰੇ ਤੇ ਨਾ ਸਾਰੇ ਵਾਲ ਹੀ ਚਿੱਟੇ ਹੋਏ ਪਏ ਆ। ਤੇ
ਹਾਂਜੀ, ਨਹੀਂ ਮੈਂ ਬਸ ਲਾਈ ਜਾਂਦੀ ਆ ਸਾਰੇ ਚੰਗੀ ਤਰ੍ਹਾਂ, ਕੋਈ ਵਾਲ ਤੁਹਾਡਾ ਚਿੱਟਾ ਨਹੀਂ ਰਹਿਣਾਗਾ।
ਤੇ।
ਤੇ ਦੋਸਤੋ, ਤੁਹਾਨੂੰ ਵੀ ਅਸੀਂ ਦੱਸ ਦਿੰਨੇ ਆ ਵੀ ਆਹ ਵਾਲਾ ਤੇਲ ਤੁਸੀਂ ਬਣਾ ਕੇ ਲਾ ਲਓ ਨਾ, ਤੇ ਤੁਹਾਨੂੰ ਕੋਈ ਵੀ ਡਾਈ ਲਾਉਣ ਦੀ ਜ਼ਰੂਰਤ ਨਹੀਂ ਪੈਣੀਗੀ। ਬਿਲਕੁਲ ਨੈਚੁਰਲ ਚੀਜ਼ਾਂ ਤੋਂ ਆਪਾਂ ਇਹ ਤੇਲ ਬਣਾਇਆ। ਆਜੋ ਤੁਹਾਨੂੰ ਵੀ ਦੱਸ ਦਿੰਨੇ।
ਪਵਨ, ਮੰਮੀ ਦੇ ਵਾਲ ਤਾਂ ਸਾਰੇ ਕਾਲੇ ਕਰਤੇ ਤੂੰ, ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸ ਦਈਏ ਵੀ ਉਹਨਾਂ ਦਾ ਵੀ ਵਿਆਹ ਦਾ ਸੀਜ਼ਨ ਆਇਆ, ਉਹ ਆਪਦੇ ਵਾਲ ਕਾਲੇ ਕਿਵੇਂ ਕਰਨ।
ਹਾਂਜੀ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ। ਸਭ ਤੋਂ ਪਹਿਲਾਂ ਨਾਂ ਜੀ ਸ਼ਿੰਦਰਪਾਲ ਕੌਰ ਸੈਦੇ ਰੁਹੇਲਾ ਤੋਂ। ਉਸ ਤੋਂ ਬਾਅਦ ਨੇ ਜੀ ਮਨਦੀਪ ਕੌਰ ਗੜ੍ਹਸ਼ੰਕਰ ਚੰਦਪੁਰ ਰੁੜਕੀ ਤੋਂ। ਉਸ ਤੋਂ ਬਾਅਦ ਨੇ ਜੀ ਪਰਮਜੀਤ ਕੌਰ ਫਗਵਾੜਾ ਤੋਂ। ਫਿਰ ਨੇ ਜੀ ਰਵਿੰਦਰ ਸਿੰਘ, ਸੁਖਵਿੰਦਰ ਕੌਰ, ਹਰਜਿੰਦਰ ਸਿੰਘ, ਪਰਮਜੀਤ ਕੌਰ ਪ੍ਰੀਤ ਨਗਰ ਲੁਧਿਆਣਾ ਤੋਂ। ਫਿਰ ਨੇ ਜੀ ਮੁਹੰਮਦ ਰਸ਼ੀਦ ਪਾਕਿਸਤਾਨ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡੇ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਆਪਾਂ ਦੇਖਦੇ ਹਾਂ ਵੀ ਪਵਨ ਨੇ ਆ ਕੀ ਜੰਤਰ ਲਾਇਆ ਸੀ, ਮੰਮੀ ਦੇ ਸਾਰੇ ਵਾਲ ਕਾਲੇ ਹੋ ਗਏ ਇੱਕ ਮਿੰਟ 'ਚ।
ਹਾਂਜੀ ਹਾਂਜੀ ਹਾਂਜੀ
ਹਾਂਜੀ ਪਵਨ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਜੀ ਲੋਹੇ ਦੀ ਕੜਾਈ, ਲੋਹੇ ਦਾ ਕੋਈ ਵੀ ਬਰਤਨ ਹੋਵੇ, ਠੀਕ ਹੈ ਜੀ।
ਠੀਕ ਠੀਕ
ਤੇ ਹਾਂਜੀ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਰੋਂ ਦਾ ਤੇਲ, ਠੀਕ ਹੈ ਜੀ।
ਠੀਕ।
ਜਿੰਨਾ ਚਿਰ ਇਹ ਸਰੋਂ ਦਾ ਤੇਲ ਆ ਜਿਹੜਾ ਕਿ ਗਰਮ ਹੁੰਦਾ, ਉਹਨਾਂ ਟਾਈਮ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਇਹਦੇ ਵਿੱਚ ਹੋਰ ਕਿਹੜੀਆਂ ਚੀਜ਼ਾਂ ਪੈਣੀਆਂ। ਸਭ ਤੋਂ ਪਹਿਲਾਂ ਆਪਾਂ ਆਪਣੇ ਖੇਤ ਦੇ ਵਿੱਚੋਂ ਲੈ ਕੇ ਆਏ ਆ ਜੀ ਮਹਿੰਦੀ ਤੋੜ ਕੇ, ਹਰੀ ਮਹਿੰਦੀ ਦੇ ਪੱਤੇ ਚਾਹੀਦੇ ਆਪਾਂ ਨੂੰ।
ਠੀਕ ਠੀਕ
ਹਾਂਜੀ, ਤੇ ਹੁਣ ਆਪਾਂ ਇਹਨਾਂ ਆਪਣਾ ਤੇਲ ਵੀ ਜਿਹੜਾ ਗਰਮ ਹੁੰਦਾ ਜਾ ਰਿਹਾ, ਤੇ ਇਹਨਾਂ ਪੱਤਿਆਂ ਨੂੰ ਵੀ ਆਪਾਂ ਜਿਹੜਾ ਕਿ ਇਸ ਤੇਲ ਦੇ ਵਿੱਚ ਪਾ ਦਿੰਨੇ ਆ, ਠੀਕ ਹੈ ਜੀ।
ਠੀਕ
ਤੁਸੀਂ ਤੀਹ ਚਾਲੀ ਪੱਤੇ ਆ ਜਿਹੜੇ ਕਿ ਇਸ ਤਰ੍ਹਾਂ ਇਸ ਤੇਲ ਦੇ ਵਿੱਚ ਪਾ ਦੇਣੇ ਆ, ਠੀਕ ਹੈ ਜੀ।
ਠੀਕ। ਦੋਸਤੋ, ਲੈਣੀ ਤੁਸੀਂ ਹਰੀ ਮਹਿੰਦੀ ਆ, ਤੇ ਇਹ ਤਾਂ ਹੀ ਟ੍ਰਿਕ ਵਰਕ ਕਰੂਗੀ, ਕਿਉਂਕਿ ਦੂਜੀਆਂ ਮਹਿੰਦੀਆਂ ਦੇ ਵਿੱਚ ਪਤਾ ਹੀ ਨਹੀਂ ਆਪਾਂ ਨੂੰ ਵੀ ਕੀ ਕੁਛ ਪੈਂਦਾ।
ਹਾਂਜੀ ਹਾਂਜੀ।
ਠੀਕ।
ਤੇ ਹੁਣ ਆਪਾਂ ਲਈ ਹੈ ਜੀ ਇੱਥੇ ਥੋੜੇ ਜਿਹੇ ਪੱਤੇ ਆਪਾਂ ਲੈਨੇ ਆ ਜੀ ਕੜੀ ਪੱਤਾ, ਠੀਕ ਹੈ ਜੀ।
ਕੜੀ, ਠੀਕ ਠੀਕ। ਦੋਸਤੋ, ਕੜੀ ਪੱਤਾ ਵੀ ਤੁਹਾਡੇ ਘਰੇ ਮਿਲ ਸਕਦਾ ਤੇ ਮਹਿੰਦੀ ਜੇ ਤੁਸੀਂ ਬੂਟਾ ਲਾਇਆ ਤਾਂ ਉਹ ਵੀ ਮਿਲ ਸਕਦਾ। ਇਹ ਲੈਣੇ ਤੁਸੀਂ ਤਾਜ਼ੇ ਹੀ ਆ।
ਹਾਂਜੀ, ਬਿਲਕੁਲ ਜੀ।
ਠੀਕ।
ਹਾਂਜੀ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇੱਥੇ ਲਈ ਹੈ ਜੀ ਆਲੂ ਦੀ ਗਾਰ, ਜਾਣੀ ਕਿ ਜਿਹੜਾ ਆਪਾਂ ਜਿੱਥੇ ਸਰੋਂ ਦਾ ਤੇਲ ਕਢਵਾਉਂਦੇ ਆ, ਉੱਥੇ ਆਪਾਂ ਨੂੰ ਜਿਹੜੀ ਕਿ ਉਹਦੀ ਵੇਸਟੇਜ ਹੁੰਦੀ ਆ, ਉਹ ਆਪਾਂ ਨੂੰ ਆਮ ਹੀ ਕੋਹਲੂ ਤੋਂ ਮਿਲ ਜੂਗੀ, ਠੀਕ ਆ ਜੀ।
ਅੱਛਾ, ਕੁੱਲ। ਹਾਂ ਹਾਂ। ਠੀਕ ਠੀਕ
ਇੱਕ ਚਮਚਾ ਆਪਾਂ ਇਹਦਾ ਭਰ ਕੇ ਪਾਵਾਂਗੇ ਇਹਦੇ ਵਿੱਚ।
ਠੀਕ
ਦੋਸਤੋ, ਇੱਕ ਕੋਹਲੂ ਦੀ ਗਾਰ ਨੂੰ ਤੁਸੀਂ ਐਵੇਂ ਨਾ ਜਾਣਿਓ, ਇਹਦੇ ਨਾਲ ਆ ਜਿਹੜੇ ਕਿ ਤੁਹਾਡੇ ਵਾਲਾਂ ਦੀ ਜਿਹੜੀ ਗਰੋਥ ਵੀ ਹੁੰਦੀ ਹੈ, ਤੇ ਨਾਲੇ ਜਿਹੜੇ ਕਿ ਤੁਹਾਡੇ ਵਾਲ ਚਿੱਟੇ ਹੁੰਦੇ ਆ ਨਾ, ਉਹ ਕਾਲੇ ਹੋਣ ਲੱਗ ਜਾਂਦੇ ਆ।
ਠੀਕ
ਤੁਸੀਂ ਇਹਨੂੰ ਤੇਲ ਦੇ ਵਿੱਚ ਮਿਕਸ ਕਰਕੇ ਲਾ ਸਕਦੇ ਹੋ। ਤੇ ਬਾਕੀ ਹੁਣ ਆਪਾਂ ਜਿਹੜਾ ਤੇਲ ਬਣਾਉਣ ਲੱਗੇ ਆ, ਤਾਂ ਵਾਲ ਆ ਜਿਹੜੇ ਕਿ ਪੱਕੇ ਹੀ ਕਾਲੇ ਕਰ ਦਿੰਦਾ।
ਠੀਕ
ਹਾਂਜੀ, ਤੇ ਹੁਣ ਆਪਾਂ ਦੋਸਤੋ ਲਿਆ ਜੀ ਇੱਥੇ ਮੇਥੀ ਦਾਣਾ। ਮੇਥੀ ਦਾਣੇ ਨੇ ਆਪਾਂ ਜਿਹੜਾ ਕਿ ਬਰੀਕ ਪੀਸ ਲਿਆ ਸੀਗਾ, ਤੇ ਇੱਕ ਚਮਚਾ ਆਪਾਂ ਇਹਦਾ ਲਵਾਂਗੇ, ਠੀਕ ਹੈ ਜੀ।
ਠੀਕ।
ਇੱਕ ਆਪਾਂ ਵੱਡਾ ਚਮਚ ਭਰ ਕੇ ਮੇਥੀ ਦਾਣਾ ਦਾ ਲੈ ਲਿਆ।
ਠੀਕ ਆ।
ਹਾਂਜੀ, ਤੇ ਗੈਸ ਆ ਜਿਹੜੀ ਤੁਸੀਂ ਬਿਲਕੁਲ ਸਲੋ ਹੀ ਰੱਖਣੀ ਹੈਗੀ ਆ।
ਹੂੰ ਹੂੰ।
ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਜੀ ਕਲੌਂਜੀ ਦਾ।
ਅੱਛਾ, ਕਲੌਂਜੀ ਪਾਵਾਂਗੇ।
ਹਾਂਜੀ, ਕਲੌਂਜੀ ਨੂੰ ਵੀ ਆਪਾਂ ਜਿਹੜਾ ਕਿ ਬਰੀਕ ਪੀਸ ਲਿਆ ਸੀਗਾ, ਇੱਕ ਚਮਚ ਆਪਾਂ ਕਲੌਂਜੀ ਦਾ ਪਾਤਾ।
ਠੀਕ ਆ। ਠੀਕ ਆ।
ਠੀਕ ਹੈ ਜੀ।
ਠੀਕ ਆ।
ਨਾਲ ਨਾਲ ਆਪਾਂ ਸਾਰਿਆਂ ਨੂੰ ਹਿਲਾਉਂਦੇ ਜਾਵਾਂਗੇ ਵੀ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ ਤੇਲ ਦੇ ਵਿੱਚ ਤੇ ਚੰਗੀ ਤਰ੍ਹਾਂ ਇਹ ਪੱਕ ਜਾਊਗਾ। ਤੇ ਬਰਤਨ ਤੁਸੀਂ ਲੋਹੇ ਦਾ ਹੀ ਲਿਓ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜਿਹੜੀ ਆਪਾਂ ਮਹਿੰਦੀ ਪਾਈ ਹੈ ਹਰੀ, ਤੇ ਹਰੀ ਮਹਿੰਦੀ ਦੇ ਆਪਣੇ ਕੋਲੇ ਜਿਹੜੇ ਕਿ ਬੀਜ ਵੀ ਹੈਗੇ ਸੀ।
ਠੀਕ। ਹਾਂਜੀ। ਅੱਛਾ, ਸੀਡ।
ਹਾਂਜੀ, ਇਹ ਵੀ ਆਪਾਂ ਇਹਦੇ ਵਿੱਚ।
ਠੀਕ ਹੈ ਦੋਸਤੋ, ਅੱਧੇ ਦੋਸਤਾਂ ਨੂੰ ਤਾਂ, ਮੇਰੇ ਵਰਗਿਆਂ ਨੂੰ ਤਾਂ ਮਹਿੰਦੀ ਦੇ ਬੀਆਂ ਦਾ ਪਤਾ ਹੀ ਨਹੀਂ ਹੋਣਾ ਵੀ ਮਹਿੰਦੀ ਦੇ ਬੀ ਵੀ ਹੁੰਦੇ ਆ।
ਹਾਂਜੀ, ਜਿੰਨੇ ਜ਼ਿਆਦਾ ਆਪਣੇ ਵਾਸਤੇ ਮਹਿੰਦੀ ਜ਼ਰੂਰੀ ਹੁੰਦੀ ਆ, ਉਸ ਤੋਂ ਵੀ ਜ਼ਿਆਦਾ ਗੁਣਕਾਰੀ ਇਹ ਬੀ ਹੁੰਦੀ ਆ।
ਠੀਕ ਆ।
ਤੇ ਹੁਣ ਆਪਾਂ ਇਹ ਵੀ ਪਾ ਦਾਂਗੇ, ਠੀਕ ਹੈ ਜੀ।
ਠੀਕ ਆ ਜੀ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਲਾਸਟ ਤੇ ਪਾਵਾਂਗੇ ਜੀ ਜਿਹੜੀ ਆਪਾਂ ਮਹਿੰਦੀ ਆਪਾਂ ਘਰੇ ਹੀ ਜਿਹੜੀ ਇਹ ਸੁਕਾ ਕੇ ਆਪਾਂ ਪੀਸੀ ਹੋਈ ਆ।
ਠੀਕ ਆ।
ਹਾਂਜੀ, ਜਿੰਨਾ ਹੋ ਸਕੇ ਦੋਸਤੋ ਤੁਸੀਂ ਨੈਚੁਰਲੀ ਚੀਜ਼ਾਂ ਲਿਓ। ਮਹਿੰਦੀ ਅਜੇ ਤੁਹਾਡੇ ਕੋਲ ਘਰ ਦੀ ਮਹਿੰਦੀ ਤੁਹਾਨੂੰ ਕਿਤੇ ਵੀ ਮਿਲਦੀ ਹੈ ਤਾਂ ਤੁਸੀਂ ਇਹ ਲੈ ਸਕਦੇ ਹੋ, ਠੀਕ ਹੈ ਜੀ।
ਬਿਲਕੁਲ। ਤੇ ਦੋਸਤੋ, ਇਹ ਛਾਵੇਂ ਸੁਕਾਉਣੀ ਆ, ਇਹ ਨਾ ਹੁੰਦਾ ਵੀ ਧੁੱਪੇ ਸੁਕਾ ਕੇ ਤੁਸੀਂ ਪੀਸ ਲਓ, ਉਹਦਾ ਕੋਈ ਅਸਰ ਨਹੀਂ ਹੋਣਾ।
ਹਾਂਜੀ, ਅੱਜ ਕੱਲ ਦੇ ਮੌਸਮ 'ਚ ਤਾਂ ਇਹ ਸੁੱਕਦੀ ਨੀ ਗੀ, ਥੋੜੀ ਜਿਹੀ ਜਦੋਂ ਗਰਮੀਆਂ ਹੁੰਦੀਆਂ ਤੁਸੀਂ ਉਦੋਂ ਵੀ ਸੁਕਾ ਕੇ, ਕਿਉਂਕਿ ਇਹ ਕਿਹੜਾ ਖਰਾਬ ਹੁੰਦੀ ਆ, ਸੁਕਾ ਕੇ ਤੁਸੀਂ ਰੱਖ ਸਕਦੇ ਹੋ।
ਬਿਲਕੁਲ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ ਤੇ ਦੋ ਤਿੰਨ ਮਿੰਟ ਆਪਾਂ ਇਸੇ ਤਰ੍ਹਾਂ ਹੀ ਤੇਲ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਰਿੰਨ ਲਾਂਗੇ।
ਠੀਕ।
ਹਾਂਜੀ
ਹਾਂਜੀ ਪਵਨ।
ਹਾਂਜੀ, ਹੁਣ ਜਿਹੜਾ ਕਿ ਇਸ ਤੇਲ ਨੂੰ ਤੁਸੀਂ ਸਾਰੀ ਰਾਤ ਯਾਨੀ ਕਿ ਪੰਜ ਸੱਤ ਘੰਟੇ ਇਸੇ ਤਰ੍ਹਾਂ ਹੀ ਲੋਹੇ ਦੇ ਬਰਤਨ ਦੇ ਵਿੱਚ ਪਏ ਰਹਿਣ ਦੇਣਾ ਤੇ ਇਹਦੇ ਨਾਲ ਇਹ ਕਿ ਬਿਲਕੁਲ ਬਲੈਕ ਹੋ ਜਾਊਗਾ ਕਲਰ ਵੀ ਇਹਦਾ।
ਠੀਕ ਆ।
ਤੇ ਇਹਦਾ ਕਲਰ ਜਿਹੜਾ ਤੁਸੀਂ ਹੇਅਰਸ ਤੇ ਜਦੋਂ ਵੀ ਲਾਓਗੇ, ਆਪਦੇ ਵਾਲ ਜਦੋਂ ਧੋਣੇ ਹੋਏ, ਜਿੱਦਣ ਤੁਸੀਂ ਜਿੱਦਣ ਕਲਰ ਕਰਨਾ ਚਾਹੁੰਦੇ ਹੋਏ, ਉਸ ਦਿਨ ਤੁਸੀਂ ਜਿਹੜਾ ਕਿ ਹਲਕਾ ਹਲਕਾ ਇਸ ਤੇਲ ਨੂੰ ਸਾਰੇ ਆਪਦੇ ਮਤਲਬ ਕਿ ਵਾਲਾਂ 'ਚ ਲਾ ਲੈਣਾ ਤੇ ਇੱਕ ਦੋ ਘੰਟੇ ਤੁਸੀਂ ਰੱਖਣਾ ਤੇ ਉਸ ਤੋਂ ਬਾਅਦ ਤੁਸੀਂ ਇਹ ਜਿਹੜੇ ਕਿ ਆਪਣੇ ਵਾਲ ਧੋ ਲੈਣੇ ਆ।
ਹਾਂ ਹਾਂ।
ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਦੋਸਤੋ, ਤੁਸੀਂ ਇਹ ਤੇਲ ਜ਼ਰੂਰ ਅਜਮਾ ਕੇ ਦੇਖਿਓ, ਕਿਉਂਕਿ ਕਈਆਂ ਦੇ ਛੋਟੇ-ਛੋਟੇ ਬੱਚਿਆਂ ਦੇ ਹੀ ਵਾਲ ਆ ਜਿਹੜੇ ਕਿ ਅੱਜ ਕੱਲ੍ਹ ਚਿੱਟੇ ਆਉਣ ਲੱਗ ਜਾਂਦੇ ਆ, ਤੇ ਇਹ ਅਜਮਾਇਆ ਹੋਇਆ ਨੁਕਤਾ। ਸੋ ਹਾਂਜੀ
ਦੋਸਤੋ, ਇਹ ਕੋਈ ਡਾਈ ਨਹੀਂ ਗੀ, ਇਹ ਮਤਲਬ ਕਿ ਆਇਲ ਆ, ਤੁਸੀਂ ਸਿਰ ਦੇ ਵਿੱਚ ਲਾ ਲਾਉਣਾ ਤੇ ਤੁਹਾਡੇ ਵਾਲ ਕਾਲੇ ਹੋ ਜਾਣੇ।
ਹਾਂਜੀ, ਸੋ ਵੀਡੀਓ ਦੇ ਵਿੱਚ ਕਮੈਂਟ ਵੀ ਕਰਿਓ, ਤੁਹਾਡਾ ਨੈਕਸਟ ਵੀਡੀਓ ਦੇ ਵਿੱਚ ਨਾਮ ਲਵਾਂਗੇ, ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ।
ਹਾਂ।